ਜੀ ਮੈਨੂੰ ਇੱਕ ਗੱਲ ਦੱਸੋ, ਜੇ 60 ਲੱਖ ਦੀ ਪ੍ਰਾਪਰਟੀ ਆਪਾਂ ਆਪਣੇ ਨਾਮ ਕਰਾ ਲੈਂਦੇ ਹਾਂ ਤੇ ਆਪਾਂ ਨੂੰ ਕੀ ਭਾਅ ਦਾ?
ਮੇਰੀ ਸੁਣ ਲੈ ਗੱਲ, ਤੂੰ ਆਪਣੀ ਮਰਜ਼ੀ ਨਾਲ ਜਾ ਰਹੀ ਹੈ ਤੇ ਆਪਣੀ ਮਰਜ਼ੀ ਨਾਲ ਹੀ ਆਈਂ, ਮੈਂ ਨਹੀਂ ਲੈਣ ਲੂਣ ਆਉਣਾ ਤੈਨੂੰ।
ਉਹ ਜੀ, ਮੈਂ ਨਾ ਇਹ ਸੋਚਦੀ ਪਈ ਸੀਗੀ ਕਿ ਆਪਾਂ ਨਾ ਸਵੇਰੇ ਕੁੜੀ ਆਪਣੀ ਨੂੰ ਸਹੁਰੇ ਘਰ ਛੱਡ ਆਈਏ ਤੇ ਜਵਾਈ ਭਾਈ ਤੋਂ ਮਾਫੀ ਵੀ ਮੰਗ ਆਈਏ।
ਦੇਖ ਲੈ, ਕੁਛ ਰਹਿ ਤਾਂ ਨਹੀਂ ਗਿਆ ਦੱਸਣ ਵਾਲਾ? ਜੇ ਕੁਛ ਰਹਿ ਗਿਆ ਤਾਂ ਦੱਸ ਦੇ।
ਨਹੀਂ ਨਹੀਂ ਮੰਮੀ ਜੀ, ਜਿਹੜੀ ਕਹਾਣੀ ਸੀ ਸ਼ੁਰੂ ਤੋਂ ਹੁਣ ਤੱਕ ਮੈਂ ਤੁਹਾਨੂੰ ਸਾਰੀ ਦੱਸਤੀ ਹੈ।
ਦਿਲ ਕਰਦਾ ਹੈ ਤੇਰੇ ਕੰਨ ਤੇ ਮਾਰਾਂ ਇੱਕ, ਮਾਂ ਨਾਲ ਚਲਾਕੀਆਂ ਕਰਦੀ ਏ।
ਮਾਰ ਲਓ ਮਾਰ ਲਓ ਮੰਮੀ, ਇੱਕ ਕਿਉਂ ਦੋ ਮਾਰ ਲਓ, ਗੁਨਾਹਗਾਰ ਹਾਂ ਮੈਂ ਤੁਹਾਡੀ।
ਮੈਂ ਗੁੱਸੇ ਇਸ ਕਰਕੇ ਨਹੀਂ, ਤੁਸੀਂ ਮੇਰੀਆਂ ਪੈਨਸ਼ਨਾਂ ਖਾਧੀਆਂ। ਮੈਨੂੰ ਇਸ ਕਰਕੇ ਗੁੱਸਾ ਹੈ, ਮੈਨੂੰ ਦੋਨਾਂ ਕੁੜੀਆਂ ਤੋਂ ਤੁੜਾ ਕੇ ਬਿਠਾ ਦਿੱਤਾ ਹੈ। ਹਾਂ, ਤੂੰ ਭੁੱਲ ਗਈ ਏ, ਦੋਨਾਂ ਕੁੜੀਆਂ ਦੇ ਬਾਰੇ ਤੂੰ ਮੈਨੂੰ ਭੜਕਾਉਂਦੀ ਸੀ। ਜਿੰਨਾ ਚਿਰ ਮੇਰਾ ਮੁੰਡਾ ਜਿਉਂਦਾ ਸੀ, ਤੇਰਾ ਇੰਨਾ ਕਰਦਾ ਸੀ, ਤੂੰ ਤਾਂ ਉਹਦਾ ਮੁੱਲ ਹੀ ਨਹੀਂ ਮੋੜਿਆ। ਜਿੰਨਾ ਮੇਰੇ ਮੁੰਡੇ ਨੇ ਤੇਰਾ ਕੀਤਾ ਨਾ, ਤੇ ਤੂੰ ਉਹਨਾਂ ਦੀ ਕੁੜੀਆਂ ਦੇ ਪੈਰ ਧੋ ਧੋ ਕੇ ਪੀਣੇ ਸੀ। ਤੂੰ ਉਹਨਾਂ ਕੁੜੀਆਂ ਦੀ ਖਾਰ ਖਾਈ ਜਾਨੀ ਏ।
ਮੰਮੀ, ਮੈਂ ਵੀ ਕੀ ਕਰਦੀ, ਇਹ ਜਿੱਦਾਂ ਜਿੱਦਾਂ ਮੈਨੂੰ ਕਹੀ ਗਏ ਉੱਦਾਂ ਉੱਦਾਂ ਮੈਂ ਕਰੀ ਗਈ।
ਨਹੀਂ ਰੋਬਟ ਏ ਤੂੰ, ਤੇਰਾ ਆਪਣਾ ਦਿਮਾਗ ਨਹੀਂ ਹੈਗਾ?
ਜਿਹਦੇ ਨਾਲ ਲੱਗ ਕੇ ਮੈਂ ਸਾਰਾ ਕੁਝ ਕਰਦੀ ਰਹੀ, ਉਹਨੇ ਘਰੋਂ ਆਉਣ ਲੱਗੀ ਨੇ ਮੈਨੂੰ ਇੱਕ ਵਾਰੀ ਨਹੀਂ ਰੋਕਿਆ।
ਜੇ ਜੇ ਤੇ ਕੰਮ ਕੀਤਾ ਨਾ, ਜੀ ਕਰਦਾ ਤੈਨੂੰ ਇੱਥੋਂ ਭਜਾ ਦੇਵਾਂ, ਪਰ ਜਿਗਰਾ ਨਹੀਂ ਪੈਂਦਾ, ਧੀ ਏ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਜੈਸਮੀਨ ਤੋਂ ਵੀ ਮਾਫੀ ਮੰਗ ਕੇ ਆਉਂਗੀ ਤੇ ਸੰਦੀਪ ਤੋਂ ਵੀ ਮਾਫੀ ਮੰਗ ਕੇ ਆਉਂਗੀ। ਪਹਿਲਾਂ ਤੁਸੀਂ ਤਾਂ ਮੈਨੂੰ ਮਾਫ ਕਰੋ।
ਮੈਨੂੰ ਕਿਹਦਾ ਸਹਾਰਾ ਹੈ? ਜੇ ਤੇਰਾ ਸਹਾਰਾ ਹੈ, ਜੇ ਕੁੜੀਆਂ ਦਾ ਸਹਾਰਾ ਹੈ, ਤੇ ਜੇ ਤੂੰ ਮਾਂ ਨੂੰ ਹੀ ਲੁੱਟੇਂਗੀ ਤੇ ਕੀ ਮਾਫ ਕਰਾਂ ਤੈਨੂੰ?
ਮੰਮੀ, ਮੈਂ ਇੱਕ ਨਹੀਂ ਬਥੇਰੀਆਂ ਗਲਤੀਆਂ ਕੀਤੀਆਂ ਔਰ ਕੀਤੀਆਂ ਵੀ ਆਪਣੇ ਘਰ ਵਾਲੇ ਦੇ ਮਗਰ ਲੱਗ ਕੇ ਹੈ। ਮੈਂ ਸੋਚਿਆ ਰਹਿਣਾ ਤਾਂ ਇਹਦੇ ਨਾਲ ਹੀ ਹੈ, ਫਿਰ ਇਹਦੀ ਗੱਲ ਹੀ ਮੰਨੂਗੀ।
ਵੇਖ ਲੈ, ਜਿਹਦੇ ਮਗਰ ਲੱਗੀ ਸੀ ਤੂੰ, ਉਹਨੂੰ ਵੀ ਪੈਸੇ ਨਾਲ ਪਿਆਰ ਏ, ਤੇਰੇ ਨਾਲ ਨਹੀਂ।
ਕੋਈ ਗੱਲ ਨਹੀਂ ਮੰਮੀ, ਇੱਕ ਨਾ ਇੱਕ ਦਿਨ ਤਾਂ ਬੰਦੇ ਨੂੰ ਘਰ ਮੁੜ ਕੇ ਆਉਣਾ ਹੀ ਪੈਂਦਾ, ਕਿੰਨੀ ਕੁ ਲਾਲਚ ਕਰ ਲੈਣਗੇ।
ਮੈਨੂੰ ਤਾਂ ਸੋਚ ਸੋਚ ਕੇ ਇਸ ਗੱਲ ਦਾ ਦੁੱਖ ਲੱਗੀ ਜਾਂਦਾ ਹੈ, ਤੇ ਮੈਂ ਕੁੜੀਆਂ ਕੋਲ ਕਿਹੜੇ ਮੂੰਹ ਨਾਲ ਜਾਵਾਂ?
ਹਾਂ ਮੰਮੀ, ਜੈਸਮੀਨ ਤੇ ਉਹਦੇ ਬੱਚੇ ਬੜੇ ਔਖੇ ਟਾਈਮ 'ਚ ਰਹੇ ਨੇ, ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ ਸੀ, ਆਪਾਂ ਨੇ ਉਹਦੀ ਬਾਤ ਵੀ ਨਹੀਂ ਪੁੱਛੀ। ਜਦੋਂ ਸੰਦੀਪ ਆਈ ਹੈ ਇੱਥੇ, ਉਹਨੂੰ ਵੀ ਆਪਾਂ ਨੇ ਬੋਲ ਬੁਲਾ ਕੇ ਉਹਦੇ ਸਹੁਰੇ ਭੇਜਤਾ। ਮੰਮੀ, ਜੋ ਹੋਣਾ ਸੀ ਹੋ ਗਿਆ, ਹੁਣ ਆਪਾਂ ਦੋਨੋਂ ਕੁੜੀਆਂ ਕੋਲ ਜਾ ਕੇ ਮਾਫੀ ਮੰਗਦੇ ਆਂ ਤੇ ਸਾਰੇ ਰਿਸ਼ਤੇ ਠੀਕ ਕਰ ਲੈਂਦੇ ਆਂ।
ਮੈਂ ਵੀ ਚੱਲਾਂ ਨਾਲ, ਮੈਂ ਵੀ ਮਾਫੀ ਮੰਗ ਲਾਂਗਾ।
ਮੰਮੀ ਜੀ, ਮਾਰ ਲਓ ਜਿੰਨਾ ਮੈਨੂੰ ਮਾਰਨਾ, ਮੈਂ ਵੀ ਬਹੁਤ ਗਲਤੀਆਂ ਕੀਤੀਆਂ ਨੇ।
ਮੈਂ ਤੈਨੂੰ ਕਦੀ ਆਪਣਾ ਜਵਾਈ ਸਮਝਿਆ ਹੀ ਨਹੀਂ ਸੀ, ਮੈਂ ਤਾਂ ਤੈਨੂੰ ਆਪਣਾ ਪੁੱਤ ਸਮਝਿਆ ਸੀ। ਤੂੰ ਪੁੱਤ ਬਣਿਆ ਹੀ ਨਹੀਂ। ਤੈਨੂੰ ਤਾਂ ਸਗੋਂ ਮੌਕਾ ਸੀ, ਤੂੰ ਉਹਨਾਂ ਧੀਆਂ ਦਾ ਫੁੱਫੜ ਨਾ ਬਣ ਕੇ ਪਿਓ ਬਣ ਕੇ ਦਿਖਾਉਂਦਾ। ਭੂਆ ਫੁੱਫੜ ਛੱਡੋ, ਤੁਸੀਂ ਤਾਂ ਚੱਜ ਦੇ ਧੀ ਜਵਾਈ ਵੀ ਨਹੀਂ ਬਣ ਸਕੇ।
ਕਰੋ ਜੀ ਗੱਲ ਹੁਣ, ਚੁੱਪ ਕਰਕੇ ਥੱਲੇ ਮੂੰਹ ਕਰਕੇ ਬੈਠ ਗਏ ਹੋ। ਗੱਲਾਂ ਸਾਰੀਆਂ ਮੈਨੂੰ ਸੁਣਾਈ ਜਾਂਦੇ ਨੇ। ਨਾਲੇ ਤੁਸੀਂ ਤਾਂ ਕਹਿਤਾ ਸੀਗਾ ਜਾ ਆਪਣੀ ਮਾਂ ਕੋਲ, ਹੁਣ ਇੱਥੇ ਕਿਉਂ ਆਏ ਹੋ?
ਇੱਕ ਦਿਨ ਹੋਇਆ ਤੈਨੂੰ ਇੱਧਰ ਆਈ ਨੂੰ, ਮੈਨੂੰ ਘਰ ਖਾਣ ਨੂੰ ਪੈਂਦਾ। ਚੱਲ ਹੁਣ ਆਪਾਂ ਚੱਲੀਏ ਵਾਪਸ। ਨਾਲੇ ਮੈਂ ਕੰਮ ਦੇਖ ਆਇਆ, 9 ਤੋਂ 8 ਡਿਊਟੀ ਹੈ, 20,000 ਰੁਪਇਆ ਤਨਖਾਹ ਆ। ਮੰਮੀ, ਮੈਂ ਹੁਣ ਕੰਮ ਤੇ ਜਾਊਂਗਾ, ਜਦੋਂ ਮੇਰੀ ਤਨਖਾਹ ਆਇਆ ਕਰੂਗੀ ਉਦੋਂ ਦੱਸਿਆ ਕਰੋ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਹੁਣ ਆਪਾਂ ਧੀਆਂ ਘਰੇ ਵੀ ਜਾਇਆ ਕਰਾਂਗੇ, ਉਹਨਾਂ ਦੇ ਭੂਆ ਫੁੱਫੜ ਬਣ ਕੇ ਨਹੀਂ, ਉਹਨਾਂ ਦੇ ਮਾਂ ਪਿਓ ਬਣ ਕੇ।
ਮੰਮੀ, ਮਾਂ ਪਿਓ ਦਾ ਪਿਆਰ ਮਾਂ ਪਿਓ ਦਾ ਹੀ ਹੁੰਦਾ ਹੈ, ਉਹਨਾਂ ਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਜੈਸਮੀਨ ਤੇ ਸੰਦੀਪ ਨੂੰ ਕਦੀ ਮਾਂ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਊਂਗੀ।
ਮੰਮੀ ਜੀ, ਤੁਹਾਡਾ ਮੁੰਡਾ ਜਾਣੀ ਕਿ ਮੇਰਾ ਸਾਲਾ ਮੇਰੇ ਤੇ ਬਹੁਤ ਮਾਣ ਕਰਦਾ ਸੀਗਾ ਕਿ ਜੀਜਾ ਬਹੁਤ ਵਧੀਆ ਬੰਦਾ ਹੈ, ਪਰ ਮੈਂ ਉਹਨੂੰ ਹੁਣ ਬਣ ਕੇ ਦਿਖਾਣਾ ਹੈ। ਮੈਂ ਕਹਿੰਦਾ ਸੀ ਚੰਗੇ ਕੰਮ ਦੀ ਸ਼ੁਰੂਆਤ ਧੀਆਂ ਦੇ ਪੈਰਾਂ ਨੂੰ ਹੱਥ ਲਾ ਕੇ ਹੀ ਹੁੰਦੀ ਹੈ। ਤੁਸੀਂ ਮੇਰੇ ਨਾਲ ਚੱਲੋ ਜੈਸਮੀਨ ਦੇ ਘਰੇ, ਨਾਲੇ ਆਪਾਂ ਜੈਸਮੀਨ ਤੋਂ ਮਾਫੀ ਮੰਗ ਲਾਂਗੇ, ਨਾਲੇ ਉੱਥੇ ਹੀ ਸੰਦੀਪ ਨੂੰ ਮੈਂ ਬੁਲਾ ਲਿਆ।
ਉਹ ਤਾਂ ਕੁੜੀ ਕਿਰਾਏ ਤੇ ਰਹਿ ਰਹੀ ਏ, ਉਹਨੂੰ ਫੋਨ ਕਰੋ, ਉਹਨੂੰ ਇੱਧਰ ਹੀ ਬੁਲਾ ਲਓ।
ਨਹੀਂ ਨਹੀਂ ਮੰਮੀ, ਮੈਂ ਕੀਤਾ ਸੀ ਜੈਸਮੀਨ ਨੂੰ ਫੋਨ, ਉਹ ਕਹਿੰਦੀ ਮੈਂ ਆਪਣਾ ਹੱਕ ਲੈਣਾ, ਮੈਂ ਆਪਣੇ ਸਹੁਰੇ ਆ ਗਈ ਹਾਂ। ਤੁਸੀਂ ਉਹਦੇ ਸਹੁਰੇ ਵਾਲਿਆਂ ਨੂੰ ਪਿਆਰ ਨਾਲ ਸਮਝਾਓ, ਸਾਡੀ ਕੁੜੀ ਨੇ ਇੱਥੇ ਹੀ ਰਹਿਣਾ ਹੈ। ਜੇ ਤੁਸੀਂ ਉਹਨੂੰ ਇੱਥੇ ਨਹੀਂ ਰੱਖਣਾ, ਉਹਦਾ ਜੋ ਹੱਕ ਬਣਦਾ ਉਹਨੂੰ ਦੇਵੋ।
ਇੰਨਾ ਕੁਛ ਕਹਿਣ ਦੀ ਲੋੜ ਨਹੀਂ, ਜਿੱਦਾਂ ਸਮੇਂ ਨਾਲ ਤੁਸੀਂ ਬਦਲ ਗਏ ਉਹ ਵੀ ਬਦਲ ਜਾਣਗੇ।
ਉੱਠ ਸੀਮਾ, ਜਦ ਤੱਕ ਮੈਂ ਜੈਸਮੀਨ ਤੋਂ ਮਾਫੀ ਨਾ ਨਾ ਮੰਗ ਲਾਂ, ਮੈਨੂੰ ਚੈਨ ਨਹੀਂ ਆਣੀ।
ਚੱਲ ਕੁੜੀਏ ਚੱਲੀਏ, ਆਪਾਂ ਨੂੰ ਦੇਖ ਕੇ ਧੀਆਂ ਖੁਸ਼ ਹੋਣਗੀਆਂ।
ਮੈਂ ਤੁਹਾਨੂੰ ਇੱਥੇ ਬੁਲਾਇਆ ਹੈ, ਲੜਨ ਵਾਸਤੇ ਨਹੀਂ ਬੁਲਾਇਆ। ਮੈਂ ਤੁਹਾਨੂੰ ਕਹਿਨੀ ਪਈ ਆਂ, ਜਾ ਕੇ ਨਾ ਰਾਧਿਕਾ ਨੂੰ ਲਿਆਓ ਤੇ ਉਹਦੇ ਜਵਾਕ ਨਾ ਮੈਨੂੰ ਤੰਗ ਕਰੀ ਜਾਂਦੇ ਨੇ।
ਕੋਈ ਨਾ ਮੰਮੀ, ਰਾਧਿਕਾ ਦੇ ਜਵਾਕ ਮੈਂ ਦੇਖ ਲੈਂਦੀ ਆ, ਤਾਈ ਲੱਗਦੀ ਆ ਉਹਨਾਂ ਬੱਚਿਆਂ ਦੀ ਮੈਂ। ਜੇ ਤੁਸੀਂ ਕਹੋ ਨਾ ਰਾਧਿਕਾ ਨੂੰ ਮਨਾ ਕੇ ਲਿਆਵੋ, ਕਿਸ ਮਕਸਦ ਨਾਲ?
ਫੇਰ ਵੀ ਬੱਚਿਆਂ ਨੂੰ ਤਾਂ ਮਾਂ ਚਾਹੀਦੀ ਹੈ ਨਾ, ਤਾਈ ਕਦੋਂ ਤੱਕ ਸਾਂਭ ਲੇਗੀ?
ਉਹ ਕੋਈ ਗੱਲ ਨਹੀਂ ਮਾਤਾ, ਬੱਚੇ ਮੈਂ ਵੇਖ ਲੈਣਾ। ਜਿੰਨਾ ਬੱਚਿਆਂ ਦੀ ਮਾਵਾਂ ਨਹੀਂ ਹੁੰਦੀਆਂ, ਪਿਓ ਵੇਖ ਹੀ ਲੈਂਦੇ ਨੇ ਬੱਚਿਆਂ ਨੂੰ। ਮੈਂ ਵੀ ਸੋਚ ਲਾਂਗਾ ਕਿ ਮੇਰੇ ਬੱਚਿਆਂ ਦੀ ਮਾਂ ਨਹੀਂ ਹੈਗੀ।
ਜੋ ਮੂੰਹ ਚ ਆਂਦਾ ਨਾ ਉਹੀ ਬੋਲੀ ਜਾਂਦਾ। ਕੋਈ ਗੱਲ ਨਹੀਂ, ਜੇ ਤੂੰ ਇੱਥੇ ਰਹਿਣਾ ਨਾ ਰਹੀ ਜਾ, ਮੈਂ ਦੋਨਾਂ ਨੂੰਹਾਂ ਨੂੰ ਰੱਖਣਾ, ਇੱਕ ਨੂੰ ਨਹੀਂ।
ਆਹ ਦੇਖ ਲਓ ਭਾਬੀ, ਹੁਣ ਮੰਮੀ ਨੇ ਬੜੀ ਟੋਰ ਨਾਲ ਕਹਿਤਾ ਕਿ ਮੈਂ ਦੋਨੋਂ ਨੂੰਹਾਂ ਨਾਲ ਰਹਿਣਾ, ਇੱਕ ਨਾਲ ਨਹੀਂ। ਤੇ ਜਦੋਂ ਭਾਬੀ ਘਰੋਂ ਗਏ ਸੀ, ਉਦੋਂ ਆ ਸੋਚ ਕਿੱਥੇ ਸੀ?
ਕਿਉਂਕਿ ਤੂੰ ਮੈਨੂੰ ਰਾਤੀ ਤਰੀਕੇ ਨਾਲ ਸਮਝਾਤਾ ਨਾ ਵੀ ਉਹ ਆਪਣਾ ਕੰਮ ਕਰੂਗੀ ਤੇ ਆਪਣਾ ਖਾਊਗੀ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
4 ਮਹੀਨਿਆਂ ਤੋਂ ਪਿੱਟਦਾ ਆ ਰਿਹਾ ਆਹੀ ਗੱਲ ਨੂੰ ਕਿ ਭਾਬੀ ਨੂੰ ਇਸ ਘਰ 'ਚ ਰੱਖ ਲਓ, ਆਪਣਾ ਕਮਾਊਗੀ, ਆਪਣਾ ਖਾਊਗੀ। ਉਦੋਂ ਤਾਂ ਪੱਲੇ ਪਈ ਨਹੀਂ। ਹੁਣ ਜਦੋਂ ਰਾਧਿਕਾ ਘਰੋਂ ਗਈ ਹੈ, ਹੁਣ ਬੜੀ ਜਲਦੀ ਪੱਲੇ ਪੈ ਗਈ ਹੈ।
ਹੁਣ ਜੇ ਤੂੰ ਮੇਰੇ ਨਾਲ ਬਹਿਸ ਨਹੀਂ ਹੈ ਨਾ, ਤੇ ਭਾਵੇਂ ਸ਼ਾਮ ਤੱਕ ਬਹਿੰਸੀ ਜਾ, ਇਹ ਬਹਿਸ ਸਾਡੀ ਖਤਮ ਨਹੀਂ ਹੋਣੀ। ਮੈਂ ਤਾਂ ਤੁਹਾਨੂੰ ਇਹ ਕਹਿੰਨੀ ਆ ਵੀ ਚੁੱਪ ਕਰਕੇ ਜਾਓ ਤੇ ਰਾਧਿਕਾ ਨੂੰ ਮਨਾ ਕੇ ਘਰ ਲਿਆਓ।
ਮੰਮੀ ਜੀ, ਮੈਨੂੰ ਨਾ ਇੱਕ ਗੱਲ ਸਮਝ ਨਹੀਂ ਆ ਰਹੀ। ਰਾਧਿਕਾ ਆਪਣੇ ਆਪ ਰੁੱਸ ਕੇ ਗਈ ਹੈ, ਉਹਦੀ ਤਾਂ ਬਸ ਇੱਕੋ ਹੀ ਜਿੱਦ ਹੈ, ਜੇ ਜੈਸਮੀਨ ਇਸ ਘਰ 'ਚ ਰਹੇਗੀ ਨਾ, ਮੈਂ ਨਹੀਂ ਰਹਿਣਾ। ਦੱਸੋ, ਅਸੀਂ ਮਨਾਈਏ ਕਿਹੜੀ ਗੱਲ ਦਾ ਜਾ ਕੇ ਉਹਨੂੰ? ਮੈਂ ਤਾਂ ਕਹਿੰਦੀ ਹਾਂ ਤੁਸੀਂ ਜਾਓ, ਜਾ ਕੇ ਉਹਨੂੰ ਸਮਝਾਓ ਕਿ ਰਾਧਿਕਾ, ਦੋਨੋਂ ਨੂੰਹਾਂ ਨੇ ਇੱਕੋ ਛੱਤ ਥੱਲੇ ਰਹਿਣਾ ਹੈ, ਲੜੋ ਨਾ, ਉਹ ਆਪਣਾ ਕਮਾਏਗੀ ਤੇ ਖਾਏਗੀ।
ਹਾਂ ਠੀਕ ਆ ਮੰਮੀ, ਤੁਸੀਂ ਮਨਾ ਲਿਆਓ ਰਾਧਿਕਾ ਨੂੰ। ਉਹਨੂੰ ਕਹੋ ਵੀ ਦੋਨਾਂ ਨੇ ਇਕੱਠਿਆਂ ਰਹਿਣਾ ਤੇ ਆ ਜਾ ਵਾਪਸ। ਜੇ ਆਂਦੀ ਹੋਈ ਠੀਕ ਹੈ, ਨਹੀਂ ਤਾਂ ਤੁਹਾਡੀ ਮਰਜ਼ੀ ਤੇ ਉਹਦੀ ਮਰਜ਼ੀ, ਪਰ ਲੈ ਕੇ ਤੁਸੀਂ ਆਣਾ, ਨਾ ਮੈਂ ਨਾਲ ਜਾਣਾ ਤੇ ਨਾ ਹੀ ਭਾਬੀ ਨੇ।
ਨਾ ਮੈਂ ਕਿਉਂ ਜਾਵਾਂ? ਜਾਣਾ ਤੇ ਤੇਰਾ ਬਣਦਾ ਹੈ। ਤੂੰ ਤੇ ਬੜੀ ਟੋਰ ਨਾਲ ਕਹਿ ਦਿੱਤਾ ਕਿ ਮੈਂ ਜਵਾਕਾਂ ਨੂੰ ਦੇਖ ਲਾਂਗੀ। ਜਵਾਕਾਂ ਨੂੰ ਕੀ ਦੇਖ ਲਏਂਗੀ? ਤੂੰ ਤਾਂ ਆਪਣੇ ਦਿਓਰ ਦਾ ਘਰ ਖਰਾਬ ਕਰਨ ਲੱਗੀ ਪਈ ਏਂ।
ਮੰਮੀ ਜੀ, ਜਿੰਨਾ ਹੇਜ ਆ ਛੋਟੀ ਨੂੰਹ ਦਾ ਆਂਦਾ ਪਿਆ ਨਾ, ਕਿਤੇ ਵੱਡੀ ਨੂੰਹ ਦਾ ਵੀ ਕਰੋ ਨਾ, ਤੇ ਘਰ ਆਪਣਾ ਸਵਰਗ ਬਣ ਜੇ। ਮੇਰੀ ਤੁਸੀਂ ਮਦਦ ਕਰੋ ਆਪਣਾ ਵੱਡਾ ਮੁੰਡਾ ਲੱਭਣ 'ਚ। ਤੁਸੀਂ ਤਾਂ ਪਤਾ ਨਹੀਂ ਕਿਹੜੀਆਂ ਗੱਲਾਂ ਛੇੜ ਕੇ ਬਹਿ ਜਾਂਦੇ ਹੋ।
ਆ 3 ਸਾਲ ਹੋ ਗਏ ਨੇ, ਉਹਦਾ ਪਤਾ ਟਿਕਾਣਾ ਤੇ ਹੈ ਨਹੀਂ। ਹੁਣ ਅਸੀਂ ਉਹਨੂੰ ਬਾਹਰ ਲੱਭਣ ਚਲ ਜਾਈਏ? ਜੇ ਬਾਹਰ ਲੱਭਣ ਜਾਣਾ ਹੈ ਨਾ, ਤੇ ਹੈ 15 ਲੱਖ ਤੇ ਤੁਰ ਮੇਰੇ ਨਾਲ।
ਕੋਈ ਗੱਲ ਨਹੀਂ ਮੰਮੀ ਜੀ, ਜੇ ਉਹਨਾਂ ਨੇ ਆਣਾ ਹੋਏਗਾ ਨਾ, ਆਪੇ ਆ ਜਾਣਗੇ। ਪਰ ਮੇਰੀ ਨਾ ਹੁਣ ਇੱਕ ਗੱਲ ਧਿਆਨ ਨਾਲ ਸੁਣ ਲਓ, ਮੈਂ ਨਾ ਇਸੇ ਘਰ 'ਚ ਰਹਿਣਾ, ਮੈਨੂੰ ਹੁਣ ਕੋਈ ਬਾਹਰ ਨਹੀਂ ਕੱਢ ਸਕਦਾ। ਹਾਂ, ਰਹੀ ਗੱਲ ਰਾਧਿਕਾ ਦੀ, ਉਹਨੂੰ ਤੁਸੀਂ ਆਪੇ ਮਨਾ ਕੇ ਲਿਆਓ।
ਚਲੋ ਠੀਕ ਹੈ ਭਾਈ, ਮੈਂ ਤੇ ਨਾ ਦੋ ਰੋਟੀਆਂ ਖਾਣੀਆਂ, ਚਾਹੇ ਮੈਨੂੰ ਤੂੰ ਦੇ ਦੇ ਤੇ ਚਾਹੇ ਉਹ ਦੇ ਦੇਵੇ।
ਮੰਮੀ, ਭਾਬੀ, ਇੱਧਰ ਆਇਓ।
ਕੌਣ ਆਇਆ ਹੈ? ਲੈ, ਇਹਨਾਂ ਨੂੰ ਤੂੰ ਬਾਹਰ ਕਿਉਂ ਖੜਾ ਕੀਤਾ ਹੈ? ਆਓ ਜੀ ਆਓ, ਅੰਦਰ ਆਓ।
ਬੇਟਾ, ਇਹ ਤੁਹਾਡੀ ਅਮਾਨਤ ਹੈ। ਰਾਹ ਭਟਕ ਗਈ ਸੀ, ਅਸੀਂ ਇਹਨੂੰ ਸਮਝਾ ਕੇ ਭੇਜਿਆ ਹੁਣ।
ਕੋਈ ਗੱਲ ਨਹੀਂ, ਕਿਹੜੇ ਘਰ ਦੇ ਵਿੱਚ ਲੜਾਈ ਨਹੀਂ ਹੁੰਦੀ? ਜਿੱਥੇ ਦੋ ਭਾਂਡੇ ਹੁੰਦੇ ਆ, ਉੱਥੇ ਖੜਕਦੇ ਹੀ ਨੇ। ਮੈਂ ਤਾਂ ਇਹਨੂੰ ਕਿਹਾ ਹੀ ਸੀਗਾ ਬਈ ਨਾ ਜਾ, ਪਰ ਇਹ ਕਿੱਥੇ ਮੰਨੀ ਏ, ਚੱਕਿਆ ਬੈਗ ਤੁਰ ਪਈ।
ਭੈਣ ਜੀ, ਤੁਹਾਨੂੰ ਇੱਕ ਗੱਲ ਕਹਿਣਾ, ਇਹ ਸਾਡੀ ਧੀ ਦੀ ਗਲਤੀ ਹੈ, ਤੁਹਾਡੇ ਪੁੱਤ ਦੀ ਕੋਈ ਗਲਤੀ ਨਹੀਂ ਹੈ ਇਹਦੇ ਵਿੱਚ। ਚੱਲ, ਪ੍ਰਾਹੁਣੇ ਕੋਲੋਂ ਮਾਫੀ ਮੰਗ।
ਉਹ ਨਹੀਂ ਨਹੀਂ ਡੈਡੀ ਜੀ, ਮੇਰੇ ਤੋਂ ਮਾਫੀ ਮੰਗਣ ਨਾਲ ਕੁਛ ਨਹੀਂ ਹੋਣਾ। ਪਹਿਲੀ ਗੱਲ ਤਾਂ ਤੁਸੀਂ ਮੰਮੀ ਨੂੰ ਸਮਝਾਓ, ਜਿਹੜਾ ਇਹਨੂੰ ਸਾਰਾ ਸਾਰਾ ਦਿਨ ਫੋਨ ਕਰਦੇ ਨੇ, ਤੇ ਮੰਮੀ ਦੇ ਫੋਨ ਤੋਂ ਬਾਅਦ ਇਹ ਜ਼ਿਆਦਾ ਚੰਬਲਦੀ ਆ। ਤੇ ਦੂਜੀ ਗੱਲ ਇਹ, ਇਹਨੂੰ ਕਹੋ ਕਿ ਮੇਰੀ ਭਾਬੀ ਤੋਂ ਮਾਫੀ ਮੰਗੇ, ਜਿਹਦੇ ਪਿਛਲੇ 4 ਮਹੀਨੇ ਇਹਨੇ ਖਰਾਬ ਕੀਤੇ ਨੇ। ਤੇ ਜੇ ਇਹਨੂੰ ਸਾਰਾ ਕੁਝ ਐਕਸੈਪਟ ਆ, ਮੇਰੇ ਤੋਂ ਵੀ ਮਾਫੀ ਮੰਗੇ, ਇਹ ਤੋਂ ਵੀ ਮਾਫੀ ਮੰਗੇ, ਤੇ ਇਹਨਾਂ ਨੂੰ ਵੀ ਘਰ 'ਚ ਜਰ ਸਕਦੀ ਆ, ਫਿਰ ਇੱਥੇ ਰਹੀ ਜਾਵੇ, ਨਹੀਂ ਤਾਂ ਇਹਦਾ ਬੈਗ ਤਿਆਰ ਹੀ ਹੈ, ਇਹਨੂੰ ਵਾਪਸ ਲੈ ਜਾਓ।
ਨਹੀਂ ਨਹੀਂ ਪੁੱਤ, ਤੂੰ ਚਿੰਤਾ ਨਾ ਕਰ। ਇਹ ਆਪਣੇ ਰਾਹ ਤੋਂ ਭਟਕੀ ਹੋਈ ਸੀ ਤੇ ਇਹ ਵੀ ਭਟਕੀ ਹੋਈ ਸੀ। ਇਹਦੇ ਭਰਾ ਨੇ ਸਮਝਾਤਾ ਆ, ਹੁਣ ਇਹੋ ਜਿਹੇ ਕੋਈ ਕੰਮ ਨਹੀਂ ਕਰੂਗੀ ਇਹ।
ਦੇਖੋ ਮੰਮੀ ਜੀ, ਮੈਂ ਨਹੀਂ ਕਹਿੰਦਾ ਵੀ ਤੁਸੀਂ ਆਪਦੀ ਧੀ ਨਾਲ ਗੱਲ ਨਾ ਕਰੋ। ਮਾਵਾਂ ਧੀਆਂ ਦਾ ਰਿਸ਼ਤਾ ਹੀ ਇਦਾਂ ਦਾ ਹੁੰਦਾ ਹੈ, ਜਿਹੜਾ ਸਾਰੀ ਉਮਰ ਚੱਲਦਾ ਹੀ ਰਹਿੰਦਾ ਹੈ। ਇਹ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੀਆਂ। ਪਰ ਆਪਣੀ ਧੀ ਨੂੰ ਉਹ ਸ਼ੈ ਕਦੀ ਨਾ ਦੇਵੋ ਜਿਹਦੇ ਨਾਲ ਉਹਦਾ ਸਹੁਰਾ ਘਰ ਖਰਾਬ ਹੋਵੇ। ਇੱਕ ਤਾਂ ਤੁਸੀਂ ਲਾਡਾਂ ਚਾਵਾਂ ਨਾਲ ਆਪਦੀ ਕੁੜੀ ਦਾ ਵਿਆਹ ਕਰਦੇ ਹੋ, ਫਿਰ ਆਪ ਹੀ ਭੜਕਾ ਕੇ ਆਪਣੀ ਧੀ ਦਾ ਘਰ ਖਰਾਬ ਕਰਦੇ ਹੋ। ਕਿੱਥੋਂ ਤੱਕ ਦੀ ਸਹੀ ਹੈ ਗੱਲ, ਦੱਸੋ ਮੈਨੂੰ।
ਪੁੱਤ, ਗੱਲ ਤਾਂ ਤੇਰੀ ਸਹੀ ਆ। ਮਾਵਾਂ ਧੀਆਂ ਨੂੰ ਨਾ ਉਨੀ ਕੁ ਗੱਲ ਕਰਨੀ ਚਾਹੀਦੀ ਹੈ ਜਿਹਦੇ ਵਿੱਚ ਉਹਨਾਂ ਦੇ ਦੁੱਖ ਸੁੱਖ ਸਾਂਝੇ ਹੋ ਜਾਣ। ਲੋੜ ਤੋਂ ਵੱਧ ਕੇ ਉਹਨਾਂ ਨੂੰ ਕੋਈ ਗੱਲ ਨਹੀਂ ਕਰਨੀ ਚਾਹੀਦੀ। ਨਾਲੇ ਲੋੜ ਤੋਂ ਵੱਧ ਕੀਤੀ ਗਈ ਗੱਲ ਤੇ ਨਾਲੇ ਚੁਗਲੀਆਂ ਹਮੇਸ਼ਾ ਘਰ ਵਿੱਚ ਨਾ ਕਲੇਸ਼ ਪਾਉਂਦੀਆਂ ਨੇ ਤੇ ਘਰ ਹਮੇਸ਼ਾ ਖਰਾਬ ਵੀ ਕਰਦੀਆਂ। ਦੇਖ ਪੁੱਤ, ਜਿਹੜੇ ਤੂੰ ਔਖੇ ਹੋ ਕੇ 4 ਮਹੀਨੇ ਕੱਢੇ ਆ ਨਾ, ਮੈਨੂੰ ਨਾ ਉਹਦੇ ਲਈ ਮਾਫ ਕਰ ਦੇ। ਹਾਂ, ਹੁਣ ਮੈਂ ਉਹਦੀ ਗਰੰਟੀ ਜ਼ਰੂਰ ਦਿੰਦੀ ਆ ਕਿ ਮੇਰੀ ਧੀ ਨਾ ਤੇਰੀ ਹਮੇਸ਼ਾ ਛੋਟੀ ਭੈਣ ਬਣ ਕੇ ਰਹੂਗੀ, ਨਾ ਕਿ ਦਰਾਣੀ ਬਣ ਕੇ।
ਮਾਸੀ ਜੀ, ਇਹਨੂੰ ਨਾ ਮੈਂ ਕਦੇ ਆਪਣੀ ਦਰਾਣੀ ਸਮਝਿਆ ਹੀ ਨਹੀਂ, ਹਮੇਸ਼ਾ ਛੋਟੀ ਭੈਣ ਸਮਝਿਆ ਵੈ। ਗਲਤੀ ਨਾ ਇਹਦੀ ਨਹੀਂ ਹੈਗੀ, ਗਲਤੀ ਸਾਰੀ ਤੁਹਾਡੀ ਹੈ। ਇਹ ਤਾਂ ਵਿਚਾਰੀ ਆਪਣੀ ਮਾਂ ਦੇ ਕਹੇ ਤੇ ਚਲਦੀ ਪਈ ਸੀ।
ਜਿਸ ਘਰ ਦੇ ਵਿੱਚ ਵੀ ਦਰਾਣੀ ਜਠਾਣੀ ਹੈ ਨਾ, ਉਹਨਾਂ ਨੂੰ ਹਮੇਸ਼ਾ ਇਹੀ ਦਿਮਾਗ 'ਚ ਰੱਖਣਾ ਚਾਹੀਦਾ ਵੀ ਉਸ ਘਰ ਦੇ ਵਿੱਚ ਬਗਾਨੀਆਂ ਹੀ ਨੇ, ਤੇ ਜਿੰਨੀ ਦੇਰ ਉਹ ਇੱਕ ਦੂਜੇ ਨੂੰ ਸਮਝਣਗੀਆਂ ਨਹੀਂ ਨਾ, ਉਨੀ ਦੇਰ ਤੱਕ ਉਹ ਘਰ ਸਹੀ ਨਹੀਂ ਚੱਲ ਸਕਦਾ। ਤੇ ਦੀਦੀ, ਅੱਜ ਤੱਕ ਮੈਂ ਜੋ ਵੀ ਤੁਹਾਡੇ ਨਾਲ ਕੀਤਾ ਨਾ, ਮੈਨੂੰ ਉਹਦੇ ਵਾਸਤੇ ਨਾ ਮਾਫ ਕਰ ਦਿਓ। ਮੰਮੀ, ਤੁਸੀਂ ਵੀ ਤੇ ਤੁਸੀਂ ਵੀ ਜੀ, ਤੁਹਾਨੂੰ ਮੈਂ ਹੁਣ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ।
ਭੈਣ ਜੀ, ਹੁਣ ਤੁਸੀਂ ਵੀ ਮੈਨੂੰ ਮਾਫ ਕਰਿਓ। ਮੈਂ ਨਾ ਆਪਣੀ ਧੀ ਨੂੰ ਬਹੁਤ ਭੜਕਾਇਆ ਸੀਗਾ ਤੇ ਇਸ ਗਲਤ ਰਾਹ ਪਾਇਆ ਸੀ। ਪੁੱਤਰਾ, ਹੁਣ ਤੂੰ ਵੀ ਮੈਨੂੰ ਮਾਫ ਕਰੀਂ। ਜਦੋਂ ਤੂੰ ਘਰੋਂ ਆਣਾ ਨਾ, ਬਾਹਰੋਂ ਬਾਹਰ ਨਹੀਂ ਮੁੜ ਜਾਣਾ। ਸਾਡੇ ਘਰੇ ਨਾ ਰੋਟੀ ਪਾਣੀ ਖਾ ਕੇ, ਚਾਹ ਪਾਣੀ ਪੀ ਕੇ ਜਾਣਾ ਹੈ।
ਮੰਮੀ ਜੀ, ਗੱਲ ਇਦਾਂ ਵਾ ਕਿ ਜਦੋਂ ਆਪਾਂ ਧੀ ਦਾ ਵਿਆਹ ਕਰਦੇ ਨਾ, ਤੇ ਉਹਨੂੰ ਸੱਸ ਸਹੁਰੇ ਦੇ ਰੂਪ 'ਚ ਮਾਪਿਓ ਮਿਲਦੇ ਨੇ, ਤੇ ਜਦੋਂ ਮੁੰਡੇ ਦਾ ਵਿਆਹ ਹੁੰਦਾ, ਉਹਨੂੰ ਵੀ ਸੱਸ ਸਹੁਰੇ ਦੇ ਰੂਪ 'ਚ ਮਾਪਿਓ ਮਿਲਦੇ ਨੇ। ਤੇ ਜਦੋਂ ਤੁਹਾਡੀ ਧੀ ਮੇਰੇ ਮਾਪਿਓ ਦੀ ਕਦਰ ਕਰੂਗੀ ਨਾ, ਤਾਂ ਹੀ ਤੁਹਾਡਾ ਜਵਾਈ ਤੁਹਾਡੇ ਪੁੱਤ ਬਣ ਕੇ ਤੁਹਾਡੀ ਕਦਰ ਕਰੇਗਾ। ਅੱਜ ਦਾ ਟਾਈਮ ਇਹੀ ਹੈ, ਹੱਥ ਨੂੰ ਹੱਥ। ਜੇ ਮੇਰੇ ਘਰ ਨੂੰ ਆਪਣਾ ਸਮਝੂਗੀ, ਤਾਂ ਹੀ ਮੈਂ ਤੁਹਾਡੇ ਘਰ ਨੂੰ ਆਪਣਾ ਸਮਝੂੰਗਾ।
ਠੀਕ ਆ ਪੁੱਤ, ਹੁਣ ਮੇਰੀ ਧੀ ਵੱਲੋਂ ਨਾ ਕਦੀ ਤੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਕੁੜੀਓ, ਹੁਣ ਤੁਸੀਂ ਨਾ ਦੋਨੋਂ ਭੈਣਾਂ ਬਣ ਕੇ ਰਹਿਣਾ ਆ। ਠੀਕ ਆ ਪੁੱਤ, ਚੱਲਦੇ ਆਂ ਅਸੀਂ।
ਬਾਹਰੋਂ ਬਾਹਰ ਕਿੱਥੇ? ਆਓ, ਚਾਹ ਪਾਣੀ ਪੀ ਕੇ ਜਾਇਓ।
ਨਹੀਂ ਨਹੀਂ ਪੁੱਤ, ਫੇਰ ਸਹੀ, ਹੁਣ ਤੂੰ ਸਾਨੂੰ ਜਾਣ ਦੇ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਚੱਲਦੇ ਆਂ।
ਲੱਗਦਾ ਘਰ ਵਿੱਚ ਖੁਸ਼ੀਆਂ ਫਿਰ ਵਾਪਸ ਆ ਗਈਆਂ। ਚੱਲ ਮੁੰਡਿਆ, ਜੋ ਕਹਿਣਾ ਕੁੜੀ ਨੂੰ ਕਹਿ।
ਨਾ ਮੈਂ ਤੇਰਾ ਫੁੱਫੜ, ਨਾ ਇਹ ਤੇਰੀ ਭੂਆ। ਮੈਂ ਤੇਰਾ ਪਿਓ, ਇਹ ਤੇਰੀ ਮਾਂ। ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ।
ਜਿੱਥੇ ਪਰਿਵਾਰ ਇਦਾਂ ਰਲ ਕੇ ਰਹਿੰਦੇ ਨੇ ਨਾ, ਬਰਕਤਾਂ ਵੀ ਉੱਥੇ ਹੀ ਹੁੰਦੀਆਂ ਨੇ। ਹੁਣ ਜਿੱਥੇ ਆਪਾਂ ਇੱਕ ਦੂਜੇ ਤੋਂ ਸੜ ਮੱਚ ਕਰਾਂਗੇ, ਕੱਲਮ ਕੱਲਾ ਰਵਾਂਗੇ, ਉੱਥੇ ਬਰਕਤਾਂ ਵੀ ਮਰ ਜਾਂਦੀਆਂ ਨੇ ਤੇ ਬੰਦਾ ਕੱਲਾ ਹੀ ਰਹਿ ਜਾਂਦਾ ਹੈ ਤੇ ਕਿਸੇ ਨੂੰ ਨਾ ਦੁੱਖ ਸੁਣਾ ਪਾਉਂਦਾ, ਨਾ ਕਿਸੇ ਨੂੰ ਸੁੱਖ। ਜਦੋਂ ਪਰਿਵਾਰ ਇਕੱਠਾ ਹੁੰਦਾ ਨਾ, ਆਪਾਂ ਇੱਕ ਦੂਜੇ ਨਾਲ ਦੁੱਖ ਵੀ ਕਰ ਸਕਦੇ ਹਾਂ ਤੇ ਸੁੱਖ ਵੀ ਕਰ ਸਕਦੇ ਹਾਂ। ਭਾਬੀ, ਤੁਹਾਨੂੰ ਤੁਹਾਡੇ ਰਿਸ਼ਤੇ ਮਿਲ ਗਏ, ਮੈਨੂੰ ਮੇਰਾ ਰਿਸ਼ਤਾ ਮਿਲ ਗਿਆ ਤੇ ਮੰਮੀ, ਤੁਹਾਨੂੰ ਤੁਹਾਡੀਆਂ ਦੋਨੋਂ ਨੂੰਹਾਂ ਮਿਲ ਗਈਆਂ। ਹੁਣ ਆਪਾਂ ਸਾਰਿਆਂ ਨੇ ਰਲ ਕੇ ਰਹਿਣਾ ਤੇ ਸਭ ਨੇ ਇੱਕ ਦੂਜੇ ਦੀ ਖੁਸ਼ੀ ਦੇ ਵਿੱਚ ਤੇ ਦੁੱਖ ਦੇ ਵਿੱਚ ਸ਼ਾਮਲ ਹੋਣਾ। ਪਹਿਲਾਂ ਤਾਂ ਰੱਬ ਨੂੰ ਇਹੀ ਅਰਦਾਸ ਕਰਨੀ ਹੈ ਵੀ ਕਦੇ ਦੁੱਖ ਆਵੇ ਨਾ, ਜੇ ਆਵੇ ਤਾਂ ਸਭ ਨੇ ਇੱਕ ਦੂਜੇ ਦਾ ਰਲ ਕੇ ਸਾਥ ਦੇਣਾ। ਹੁਣ ਆ ਜਾਓ, ਰੋਟੀ ਪਾਣੀ ਖਾਂਦੇ ਹਾਂ, ਆ ਜਾਓ।
ਸਤਿ ਸ਼੍ਰੀ ਅਕਾਲ।
ਸੋ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸੋ ਸਾਡੀ ਸੀਰੀਜ਼ SABRAN DA SAFAR, ਉਹਦਾ ਇੱਥੇ ਹੀ ਐਂਡ ਹੁੰਦਾ। ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ ਇਸ ਸੀਰੀਜ਼ ਨੂੰ ਵੀ। ਕਰਮਾਂ ਦੀ ਸਜ਼ਾ ਨੂੰ ਤਾਂ ਚਲੋ ਤੁਸੀਂ ਪਿਆਰ ਦਿੱਤਾ ਹੀ ਦਿੱਤਾ, ਇਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ। ਇਹ Radhika Arora ਚੈਨਲ ਤੇ ਆਈ ਸੀ ਤੇ ਚੈਨਲ ਹਾਲੇ ਨਵਾਂ ਹੀ ਸਟਾਰਟ ਕੀਤਾ ਸੀ, ਪਰ ਤੁਹਾਡੇ ਵਿਊਜ਼, ਤੁਹਾਡੇ ਕਮੈਂਟ, ਤੁਹਾਡੇ ਲਾਈਕ, ਸ਼ੇਅਰ, ਕਮੈਂਟ, ਉਹਨਾਂ ਨੇ ਸਾਨੂੰ ਇਹ ਫੀਲ ਹੀ ਨਹੀਂ ਹੋਣ ਦਿੱਤਾ ਵੀ ਅਸੀਂ ਨਵੇਂ ਚੈਨਲ ਤੇ ਕੰਮ ਕਰਦੇ ਪਏ ਆ ਜਾਂ ਨਵਾਂ ਚੈਨਲ ਗਰੋ ਕਰਨਾ ਜਾਂ ਜੋ ਵੀ ਆ। ਸਾਨੂੰ ਐਂ ਲੱਗਿਆ ਵੀ ਹਾਂ, ਤੁਸੀਂ ਸਾਡੀ ਆਡੀਅੰਸ ਆ, ਵੀ ਅਸੀਂ ਜਿੱਥੇ ਵੀ ਵੀਡੀਓ ਪਾਵਾਂਗੇ ਤੁਸੀਂ ਸਾਨੂੰ ਦੇਖੋਗੇ ਜ਼ਰੂਰ। ਇੱਕ ਅਲੱਗ ਤਰ੍ਹਾਂ ਦਾ ਇਹ ਕੰਸੈਪਟ ਸੀ, ਇਮੋਸ਼ਨਲ ਕੰਸੈਪਟ ਸੀਗਾ। ਬਥੇਰੇ ਘਰਾਂ 'ਚ ਇੱਦਾਂ ਹੁੰਦਾ ਵੀ ਜਦੋਂ ਆਪਣਾ ਵੱਡਾ ਮੁੰਡਾ ਜਾਂ ਇੱਧਰ ਉੱਧਰ ਕਿਤੇ ਚੱਲ ਜਾਂਦਾ ਵਾ ਤੇ ਸੱਸਾਂ ਅਕਸਰ ਨੂੰਹਾਂ ਨੂੰ ਘਰੋਂ ਕੱਢ ਦਿੰਦੀਆਂ ਨੇ ਵੀ ਹਾਂ, ਅਸੀਂ ਤੇਰਾ ਖਰਚਾ ਕਿਉਂ ਚੱਕੀਏ। ਜਦੋਂ ਆਪਦੀ ਧੀ ਨਾਲ ਇੱਦਾਂ ਹੁੰਦਾ ਨਾ, ਉਦੋਂ ਅਸੀਂ ਧੀ ਦੇ ਸਹੁਰੇ ਚੱਲ ਜਾਂਦੇ ਹਾਂ ਵੀ ਹਾਂਜੀ, ਸਾਡੀ ਧੀ ਨੂੰ ਵਸਾਓ, ਵੀ ਤੁਹਾਡੇ ਪੁੱਤ ਦੀ ਗਲਤੀ, ਸਾਡੀ ਥੋੜ੍ਹੀ ਗਲਤੀ ਆ। ਇਹ ਚੀਜ਼ ਕਿਸੇ ਨਾ ਕਿਸੇ ਦੇ ਉੱਤੇ ਆਉਂਦੀ ਹੀ ਰਹਿੰਦੀ ਹੈ। ਉਹ ਧੀ ਦਾ ਸੋਚਿਆ ਕਰੋ ਜਿਹਦਾ ਨਾ ਪੇਕਾ ਹੁੰਦਾ ਨਾ ਸਹੁਰਾ ਹੁੰਦਾ ਹੈ। ਤੇ ਪੇਕੇ ਪਰਿਵਾਰ 'ਚ ਜਿੰਨੇ ਜੀਣੇ ਵੀ ਹੁੰਦੇ ਆ ਨਾ, ਜਿੱਦਾਂ ਮਾਂ ਪਿਓ ਨਹੀਂ ਹੁੰਦੇ ਜਾਂ ਜਿੱਦਾਂ ਭੂਆ ਫੁੱਫੜ ਸੀਗੇ, ਆਹ ਦਾਦੀ ਸੀਗੀ, ਤਾਂ ਉਹਨਾਂ ਨੂੰ ਆਪਦੇ ਬੱਚਿਆਂ ਦੇ ਨਾਲ ਖੜ੍ਹਨਾ ਚਾਹੀਦਾ। ਕੋਈ ਨਹੀਂ ਚਾਹੁੰਦਾ ਵੀ ਸਾਡਾ ਮਾਂ ਪਿਓ ਇਸ ਦੁਨੀਆ 'ਤੇ ਜਾਏ, ਪਰ ਉਸ ਡਾਢੇ ਰੱਬ ਅੱਗੇ ਕਿਹਦਾ ਜ਼ੋਰ। ਸੋ ਨਵੀਂ ਟੀਮ ਸੀ ਇਸ ਵਾਰ, ਨਵੇਂ ਆਰਟਿਸਟ ਸੀਗੇ, ਨਵੇਂ ਫੇਸ ਸੀਗੇ। ਤੁਸੀਂ ਇਹਨਾਂ ਦੀਆਂ ਜੋ ਵੀ ਇਹਨਾਂ ਨੇ ਐਕਟ ਕੀਤਾ, ਜਿੱਦਾਂ ਵੀ ਕੀਤਾ, ਤੁਸੀਂ ਇਹਨਾਂ ਨੂੰ ਬਹੁਤ ਪਿਆਰ ਕੀਤਾ। ਭੂਆ ਫੁੱਫੜ ਨਵੇਂ ਆਏ ਸੀ, ਸੰਦੀਪ, ਹੀਰਾ, ਇਹ ਨਵੇਂ ਸੀਗੇ, ਤਾਂ ਇਹਨਾਂ ਨੇ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ ਜਿੰਨਾ ਕਿ ਇਹਨਾਂ ਨੂੰ ਆਉਂਦਾ ਸੀ, ਜਿੰਨਾ ਕਿ ਇਹਨਾਂ ਨੂੰ ਮੈਂ ਸਿਖਾਇਆ। ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਅੱਗੇ ਵੀ ਇਹ ਆਣਗੇ ਤੇ ਇਹਨਾਂ ਦੀ ਐਕਟਿੰਗ ਨੂੰ ਤੁਸੀਂ ਪਿਆਰ ਕਰਨਾ ਤੇ ਸਾਰਿਆਂ ਨੇ ਰਲ ਕੇ ਸਾਡੇ ਸ਼ਿਵਾ ਇਹ ਆ ਗਿਆ, ਸਕੂਲੋਂ ਬੱਚੇ ਆਉਂਦੇ ਨੇ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਖੂੰਜੇ ਲਾਇਆ ਹੁੰਦਾ ਅਸੀਂ।
ਆਂਦੇ ਨੇ।
ਹਾਲੇ ਵਰਦੀਆਂ ਵੀ ਨਹੀਂ ਬਦਲੀਆਂ, ਸ਼ੂਟ ਅਸੀਂ ਕਰਕੇ ਹਟੇ ਹਾਂ। ਸ਼ਿਵ ਬੋਲੋ ਹੈਲੋ, ਮੇਰੀ ਐਕਟਿੰਗ ਕੈਸੀ ਲੱਗੀ?
ਹੈਲੋ ਬੋਲੋ। ਬੋਲੋ।
ਬੋਲ, ਮੇਰੀ ਐਕਟਿੰਗ ਕੈਸੀ ਲੱਗੀ?
ਬੋਲੋ, ਦਾਦੀ ਨੇ ਡਾਂਟਾ ਨਹੀਂ ਤਾਂ ਚਲੋ ਅੰਦਰ।
ਦਾਦੀ ਨੇ ਡਾਂਟਾ ਤਾਂ ਚਲ ਵਹਾਂ ਪੇ ਬੈਠ ਜਾ। ਤੇ ਨਵੀਂ ਸੀਰੀਜ਼ ਦੋ ਆਣਗੀਆਂ, ਇੱਕ ਨਹੀਂ ਆਣਗੀਆਂ, ਦੋ ਹੀ ਆਣਗੀਆਂ, ਇੱਕ Radhika Arora ਤੇ ਇੱਕ ਮਿਸਟਰ ਮਿਸੀ ਅਰੋੜਾ ਤੇ। ਦੋਨਾਂ ਦੀ ਤਿਆਰੀਆਂ ਚੱਲਦੀਆਂ ਪਈਆਂ ਨੇ, ਤੁਹਾਨੂੰ ਬੋਰ ਨਹੀਂ ਹੋਣ ਦਿੰਦੇ। ਬਸ ਸਾਨੂੰ 2 ਤੋਂ 3 ਦਿਨ ਦੇ ਦਿਓ, ਇਹ ਐਪੀਸੋਡ ਤੁਸੀਂ ਦੇਖ ਲਿਆ, ਇਸ ਤੋਂ ਬਾਅਦ 2 ਤੋਂ 3 ਦਿਨ ਦੇ ਦਿਓ, ਨਵੀਆਂ ਸੀਰੀਜ਼ਾਂ ਦੋ ਆਣਗੀਆਂ, ਨਾਲੋਂ ਨਾਲ ਆਣਗੀਆਂ। ਤੁਹਾਨੂੰ ਜਮ੍ਹਾਂ ਨਹੀਂ ਅਸੀਂ ਬੋਰ ਹੋਣ ਦੇਣਾ ਵੀ ਤੁਸੀਂ ਕਹੋ ਵੀ ਹਾਂਜੀ ਹੁਣ 10-15 ਦਿਨ ਬਾਅਦ ਨਵੀਂ ਸੀਰੀਜ਼ ਆਊਗੀ, ਇੱਦਾਂ ਨਹੀਂ ਹੋਣਾ। 2-3 ਬਾਅਦ ਨਵੀਂ ਸੀਰੀਜ਼ ਆ। ਪਹਿਲੀ ਸੀਰੀਜ਼ ਹੈ ਮੱਥੇ ਦੇ ਲੇਖ, ਇਮੋਸ਼ਨਲ ਹੈ, ਰਾਧਿਕਾ ਦਾ ਇਮੋਸ਼ਨਲ ਦੇਖਣਾ ਤੁਸੀਂ, ਹੋਰ ਵੀ ਬੜੇ ਆਰਟਿਸਟ ਨੇ ਇਹਦੇ ਵਿੱਚ। ਤੇ ਦੂਜੀ ਸੀਰੀਜ਼ ਸਾਡੀ ਹੈਗੀ ਸ਼ਰੀਕਾ। ਦੋਨੋਂ ਸੀਰੀਜ਼ਾਂ ਅਲੱਗ-ਅਲੱਗ ਕਨਸੈਪਟ ਨੇ, ਅਲੱਗ-ਅਲੱਗ ਆਰਟਿਸਟ ਹੋਣਗੇ ਇਹਨਾਂ ਵਿੱਚ ਤੇ ਦੋਨੋਂ ਹੀ ਇਮੋਸ਼ਨਲ ਨੇ। ਸੋ ਹਾਂਜੀ ਭੂਆ ਜੀ, ਤੁਸੀਂ ਸਾਡੇ ਨਾਲ ਕੰਮ ਕੀਤਾ, ਕਿੱਦਾਂ ਦਾ ਲੱਗਾ ਤੁਹਾਨੂੰ?
ਹਾਂਜੀ ਜੀ, ਮੈਨੂੰ ਤੁਹਾਡੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ। ਤੁਸੀਂ ਸਾਡੀ ਸੀਰੀਜ਼ ਨੂੰ ਬਹੁਤ ਪਿਆਰ ਕੀਤਾ, ਇੱਦਾਂ ਹੀ ਪਿਆਰ ਦਿੰਦੇ ਰਹੀਓ।
ਫੁੱਫੜ ਜੀ, ਕੀ ਕਹਿਣਾ ਚਾਹੋਗੇ?
ਮੈਨੂੰ ਵੀ ਬਹੁਤ ਵਧੀਆ ਲੱਗਾ ਜੀ ਸੀਰੀਅਸ 'ਚ ਕੰਮ ਸੀਰੀਅਲ 'ਚ ਕੰਮ ਕਰਕੇ ਜੀ।
ਬਹੁਤ ਵਧੀਆ ਕੰਮ ਕੀਤਾ, ਤੁਹਾਡੇ ਨਾਲ ਕੰਮ ਕਰਦਾ ਮੈਂ ਸੀਰੀਅਸ ਹੋ ਗਿਆ। ਹਾਂ
ਸੰਦੀਪ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਮੈਨੂੰ ਵੀ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਕੰਮ ਕਰਕੇ, ਬਹੁਤ ਵਧੀਆ ਟੀਮ ਵਰਕ ਕਰਦੇ ਆ ਤੇ ਅੱਗੇ ਵੀ ਤੁਸੀਂ ਸਾਨੂੰ ਜਿੱਦਾਂ ਹੁਣ ਪਿਆਰ ਦਿੱਤਾ ਅੱਗੇ ਵੀ ਦਈਓ ਤੇ ਬਸ ਹੋਰ ਮੈਨੂੰ ਗੱਲ ਨਹੀਂ ਆਉਂਦੀ।
ਦੇਖੋ ਜੀ, ਜਿੱਦਾਂ ਸਾਡੇ ਤੁਸੀਂ ਪਹਿਲਾਂ ਕਰਮਾਂ ਦੀ ਸਜ਼ਾ ਨੂੰ ਤੇ SABRAN DA SAFAR ਨੂੰ ਪਿਆਰ ਦਿੱਤਾ, ਐਦਾਂ ਹੀ ਹੁਣ ਜਿਹੜੀਆਂ ਗਾਹਾਂ ਸਾਡੀਆਂ ਨਾ ਆ ਰਹੇ ਆ, ਉਹਨਾਂ ਨੂੰ ਵੀ ਪਿਆਰ ਦੇਣਾ, ਠੀਕ ਹੈ ਨਾ। ਸਾਡੀ ਸਾਰੀ ਟੀਮ ਵੱਲੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਸਾਡੇ ਨਾਟਕ ਨੂੰ, ਸਾਡੇ ਸੀਰੀਜ਼ ਨੂੰ ਇੰਨਾ ਪਿਆਰ ਦਿੰਦੇ ਹੋ, ਠੀਕ ਹੈ ਨਾ, ਇੰਨਾ ਮਾਣ ਸਤਿਕਾਰ ਦਿੰਦੇ ਹੋ, ਗਾਹਾਂ ਵੀ ਇੱਦਾਂ ਹੀ ਦਿਓ।
ਇਹ ਸੀਰੀਜ਼ ਦਾ ਜਿੰਨਾ ਕੁ ਟੌਪਿਕ ਸੀ ਉਹਦਾ ਐਂਡ ਇੱਥੇ ਹੀ ਬਣਦਾ ਸੀਗਾ। ਕਈ ਡਿਸਪੁਆਇੰਟ ਹੋਣਗੇ ਵੀ ਨਹੀਂ ਹਾਲੇ ਅਸੀਂ ਹੋਰ ਅੱਗੇ ਦੇਖਣਾ ਸੀਗਾ। ਹੋਰ ਅੱਗੇ ਕੁਛ ਨਹੀਂ ਸੀਗਾ, ਸਿਰਫ ਖਿੱਚ ਧੂ ਸੀ, ਉਹ ਅਸੀਂ ਕਰਨਾ ਨਹੀਂ ਚਾਹੁੰਦੇ ਸੀ ਕਿਉਂਕਿ ਸਾਡੇ ਕੋਲ ਨਵੀਆਂ ਸੀਰੀਜ਼ਾਂ ਤਿਆਰ ਨੇ, ਬਸ ਉਹ ਤੁਹਾਡੇ ਰੂਬਰੂ ਜਲਦੀ ਕਰਾਂਗੇ। ਤੇ ਨਾਨੀ, you say something?
ਹਾਂਜੀ, ਆਹ ਜਿਹੜੀ ਸੀੜੀ ਅਸੀਂ ਖਤਮ ਐਂਡ ਕਰਨ ਦੇ ਅੱਜ, ਇਸ ਸੀੜੀ ਦਾ ਐਂਡ ਕੀਤਾ ਹੈ, ਪਰ ਸਾਨੂੰ ਬੜਾ ਤੁਹਾਡੇ ਨਾਲ ਪਿਆਰ ਹੈ ਅਤੇ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹਿਓ। ਅਰੋੜਾ ਸਾਹਿਬ ਨੂੰ ਤਰੱਕੀ ਕਰਾਈ ਰੱਖਿਓ ਅਤੇ ਵੀਡੀਓ ਦੇਖਣ ਵਾਲਿਆਂ ਨੂੰ ਧੰਨਵਾਦ ਕਰਦੇ ਹਾਂ ਅਤੇ ਇਹ ਵੀਡੀਓ ਦੇਖਦੇ ਰਹੀਓ ਅਤੇ ਸਾਨੂੰ ਮਤਲਬ ਇਹ ਵੀ ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ ਅਤੇ ਤੁਸੀਂ ਵੀਡੀਓ ਦੇਖਦੇ ਹੋ, ਸਾਨੂੰ ਖੁਸ਼ੀਆਂ ਮਿਲਦੀਆਂ ਨੇ ਅਤੇ ਇੱਦਾਂ ਹੀ ਸਾਡੇ ਨਾਲ ਪਿਆਰ ਨਾਲ ਜੁੜੇ ਰਹੀਓ ਅਤੇ ਬਣੇ ਰਹੀਓ। ਧੰਨਵਾਦ ਤੁਹਾਡਾ, ਸ਼ੁਕਰੀਆ ਜਿਹੜੇ ਤੁਸੀਂ ਦੇਖਦੇ ਹੋ।
ਜੀ।
ਹਾਂ, ਕਮੈਂਟ ਜ਼ਰੂਰ ਕਰਿਆ ਕਰੋ ਹਨਾ।
ਸਾਰਿਆਂ ਨੂੰ ਨਮਸਤੇ ਜੀ। ਤੁਸੀਂ ਸਾਡੀ ਸੀਰੀਜ਼ ਨੂੰ ਬਹੁਤ ਪਿਆਰ ਦਿੱਤਾ ਤੇ ਤੁਸੀਂ ਅੱਗੇ ਆਉਣ ਵਾਲੀਆਂ ਸੀਰੀਜ਼ ਨੂੰ ਵੀ ਬਹੁਤ ਸਾਰਾ ਪਿਆਰ ਦੇਣਾ ਤੇ ਸਾਡਾ ਹੌਸਲਾ ਅਫਜ਼ਾਈ ਕਰਨਾ। Thank you so much.
ਨਿਕਲਦਾ ਨਹੀਂ ਪਿਆ।
ਸੀੜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਵੀ ਸਾਡੀ ਸੀੜੀ ਨੂੰ ਬੜਾ ਪਿਆਰ ਕੀਤਾ। ਬਾਕੀ ਅੱਜ ਮੇਰੀਆਂ ਨੂੰਹਾਂ ਵਾਪਸ ਆ ਗਈਆਂ ਨੇ। ਹਰ ਇੱਕ ਆਪਣੀਆਂ ਨੂੰਹਾਂ ਨਾਲ ਪਿਆਰ ਕਰਿਆ ਕਰੋ। ਇਹ ਤਾਂ ਸਿਰਫ ਇੱਕ ਐਕਟਿੰਗ ਕਰਨੀ ਸੀਗੀ, ਪਰ ਕਿਸੇ ਦਾ ਦਿਲ ਨਹੀਂ ਕਰਦਾ ਕਿ ਉਹਦਾ ਮੁੰਡਾ ਇੱਧਰ ਉੱਧਰ ਹੋ ਗਿਆ ਤੇ ਆਪਾਂ ਨੂੰਹਾਂ ਨੂੰ ਵੀ ਪਰੇਸ਼ਾਨ ਕਰੀਏ, ਘਰੋਂ ਜਾਣ। ਸਭ ਦੇ ਘਰਾਂ ਵਿੱਚ ਨੂੰਹਾਂ ਨੂੰ ਪਿਆਰ ਕਰਿਆ ਕਰੋ ਤੇ ਨੂੰਹਾਂ ਆਪਣੇ ਸੱਸ ਸਹੁਰਿਆਂ ਨੂੰ ਪਿਆਰ ਕਰਨ। ਤੇ ਬਾਕੀ ਤੁਹਾਡਾ ਬਹੁਤ ਧੰਨਵਾਦ ਤੇ ਜਿਹੜਾ ਤੁਸੀਂ ਸਾਨੂੰ ਪਸੰਦ ਕਰਦੇ ਹੋ, ਕਮੈਂਟ ਵਧੀਆ ਵਧੀਆ ਕਰਦੇ ਹੋ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਸਿਰਫ ਇਹੀ ਕਹਿਣ ਲੱਗੀ ਸੀਗੀ ਕਿ ਹਰੇਕ ਸੀਰੀਜ਼ 'ਚੋਂ ਇਸ ਤੋਂ ਅਲੱਗ ਸਾਡਾ ਆਪੋਜੀਸ਼ਨ ਸੀਗਾ ਇਸ ਸੀਰੀਜ਼ 'ਚ, SABRAN DA SAFAR ਦੇ ਵਿੱਚ, ਜਿਹਦੇ ਵਿੱਚ ਹਮੇਸ਼ਾ ਮੈਂ ਪੋਜ਼ੀਟਿਵ ਹੁੰਦੀ ਹਾਂ ਔਰ ਭਾਬੀ ਨੈਗੇਟਿਵ ਰੋਲ ਕਰਦੇ ਆ ਔਰ ਇਹਦੇ ਵਿੱਚ ਮੈਂ ਨੈਗੇਟਿਵ ਕੀਤਾ ਔਰ ਕਈਆਂ ਨੇ ਪਿਆਰ ਵੀ ਦਿੱਤਾ ਔਰ ਕਈ ਇਦਾਂ ਦੇ ਸੀਗੇ ਜਿਨ੍ਹਾਂ ਨੂੰ ਨਹੀਂ ਪਸੰਦ ਆਇਆ, ਹੈ ਨਾ। ਬਟ ਤੁਹਾਨੂੰ ਵੀ ਪਤਾ ਕਿਤੇ ਨਾ ਕਿਤੇ ਕਿ ਜਸਟ ਇਹ ਐਕਟ ਹੁੰਦਾ ਹੈ, ਜਿੱਦਾਂ ਸਾਡਾ ਰੋਲ ਫਾਈਨਲ ਹੁੰਦਾ ਉਦਾਂ ਹੀ ਅਸੀਂ ਕਰਕੇ ਦਿਖਾਉਂਦੇ ਹਾਂ। ਹਾਂ, ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਰੋਲ ਦੇ ਵਿੱਚ 100% ਦਈਏ। ਜਿਹੜਾ ਪੋਜ਼ਿਟਿਵ ਰੋਲ ਕੀਤਾ ਉਹਨੂੰ ਸਾਰਿਆਂ ਨੇ ਪਸੰਦ ਵੀ ਕੀਤਾ। ਤੇ ਮੈਂ ਹੁਣ ਭਾਬੀ ਨੂੰ ਪੁੱਛੂੰਗੀ ਕਿ ਤੁਹਾਨੂੰ ਲੀਡ ਮੇਨ ਕਰਕੇ ਕਿੱਦਾਂ ਦਾ ਲੱਗਿਆ?
ਜਿੱਦਾਂ ਕਿ ਰਾਧਿਕਾ ਨੇ ਕਿਹਾ, ਰਾਧਿਕਾ ਨੇ ਬਿਲਕੁਲ ਸਹੀ ਕਿਹਾ ਹੈ। ਰਾਧਿਕਾ ਨੂੰ ਨਾ ਹਮੇਸ਼ਾ ਅਸੀਂ ਪੋਜ਼ੀਟਿਵ ਹੀ ਦਿੰਦੇ ਹਾਂ ਕਿਉਂਕਿ ਉਹ ਬਹੁਤ ਵਧੀਆ ਕਰਦੀ ਹੈ। ਅਤੇ ਇਸ ਵਾਰ ਮੈਨੂੰ ਨੈਗੇਟਿਵ ਪਸੰਦ ਹੈ, ਭਾਜੀ ਨੇ ਇਸ ਵਾਰ ਦੋਨਾਂ ਦਾ ਡਿਫਰੈਂਟ ਕਰਤਾ, ਸਿਰਫ ਤੁਹਾਡੇ ਕਰਕੇ ਕਿ ਤੁਹਾਡੇ ਵਾਸਤੇ ਅਸੀਂ ਕੁਛ ਅਲੱਗ ਲੈ ਕੇ ਆਈਏ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਰਹੀ ਗੱਲ ਆਰਵ ਅਰਨਵ ਦੀ, ਉਹਨਾਂ ਨੂੰ ਸੱਚੀ ਆਉਂਦੀ ਨਹੀਂ ਪੰਜਾਬੀ ਬੋਲਣੀ, ਭਾਜੀ ਨੇ ਹੀ ਸਿਖਾਈ ਹੈ। ਉਹ ਗੱਲ ਵੀ ਹਿੰਦੀ 'ਚ ਹੀ ਕਰਦੇ ਨੇ। ਕਈ ਵਾਰ ਤੁਸੀਂ ਦੇਖਣਾ ਉਹਨਾਂ ਦੇ ਡਾਇਲੋਗ 'ਚ ਵੀ ਟੱਚ
ਹਿੰਦੀ ਵਾਲਾ ਆਂਦਾ
ਹਿੰਦੀ ਵਾਲਾ ਆਂਦਾ।
ਹਿੰਦੀ ਵਾਲਾ
ਆਂਦਾ ਹਿੰਦੀ ਵਾਲਾ।
ਬੱਚੇ ਇਸ ਟਾਈਮ ਉਹ ਸਕੂਲ ਨੇ, ਸੋ ਬੱਚਿਆਂ ਨੇ ਵੀ ਆਪਣੀ ਜਗ੍ਹਾ ਬਹੁਤ ਮਿਹਨਤ ਕੀਤੀ ਹੈ। ਉਹਨਾਂ ਵਾਸਤੇ ਵੀ ਪਹਿਲੀ ਵਾਰ ਹੀ ਸੀਗਾ। ਮਾਂ ਤਾਂ ਉਹਨਾਂ ਦੀ 3 ਸਾਲ ਤੋਂ ਹੀ ਕੰਮ ਕਰਦੀ ਸੀ, ਉਹ ਕਹਿੰਦੇ ਚੱਲ ਐਤਕੀ ਅਸੀਂ ਵੀ ਕਰਕੇ ਦੇਖਦੇ ਹਾਂ। ਪਰ ਸੱਚੀ ਕਹੀਏ ਵੀ ਬੱਚਿਆਂ ਨੇ ਆਪਦਾ ਖੇਡ ਖੜਾਈਆ ਛੱਡ ਕੇ ਨਾਲ ਸਾਥ ਦਿੱਤਾ, ਪੜ੍ਹਾਈ ਕਰਕੇ ਆਉਣ ਤੋਂ ਬਾਅਦ ਸਾਥ ਦਿੱਤਾ। ਰਾਤੀ 9-9, 10-10 ਵਜੇ ਤੱਕ ਉਹਨਾਂ ਨੇ ਸ਼ੂਟ ਕੀਤਾ। ਜਿੱਦਾਂ ਮੈਂ ਸਿਖਾਉਂਦਾ ਸੀ ਉੱਦਾਂ ਹੀ ਕਰਦੇ ਸੀ। ਤਾਰ ਵਰਨ ਇਸ ਟਾਈਮ ਹੈ ਨਹੀਂ, ਉਹ ਸਕੂਲ ਗਏ ਹੋਏ ਨੇ। ਤੇ ਉਹਨਾਂ ਦੋਨੋਂ ਬੱਚਿਆਂ ਦਾ ਦਿਲੋਂ ਧੰਨਵਾਦ ਵੀ ਉਹਨਾਂ ਨੇ ਵੀ ਸੀਰੀਜ਼ 'ਚ ਜਾਨ ਪਾਈ। ਤੁਹਾਨੂੰ ਆਰਵ ਦੀ ਐਕਟਿੰਗ ਬਹੁਤ ਪਸੰਦ ਆਈ, ਅਰਨਵ ਦੀ ਵੀ ਆਈ। ਤੇ ਇਦਾਂ ਹੀ ਪਿਆਰ ਕਰਦੇ ਰਹੋ। ਤੇ ਇੱਕ ਸਭ ਤੋਂ ਜ਼ਰੂਰੀ ਗੱਲ ਇਹ ਹੈ ਵੀ ਤੁਸੀਂ ਨਾ ਆਪਣੇ ਮਾਈਂਡ 'ਚ ਇੱਕ ਕਰੈਕਟਰ ਨੂੰ ਬਿਠਾ ਲੈਂਦੇ ਹੋ ਵੀ ਇਹਨੂੰ ਇਸੀ ਰੋਲ 'ਚ ਦੇਖਣਾ। ਅਸੀਂ ਆਪਣੇ ਵੱਲੋਂ ਕੋਈ ਡਿਫਰੈਂਟ ਕਰਨ ਦੀ ਸੋਚਦੇ ਹਾਂ ਵੀ ਜਿੱਦਾਂ ਤੁਸੀਂ ਹਮੇਸ਼ਾ ਜੈਸਮੀਨ ਭਾਬੀ ਨੂੰ ਨੈਗੇਟਿਵ ਤੇ ਰਾਧਿਕਾ ਨੂੰ ਪੋਜ਼ੀਟਿਵ ਦੇਖਣਾ ਪਸੰਦ ਕਰਦੇ, ਬਟ ਇਸ ਵਾਰ ਮੈਂ ਤਾਂ ਬਦਲਿਆ ਸੀ ਵੀ ਤੁਹਾਨੂੰ ਕੋਈ ਨਵੀਂ ਚੀਜ਼ ਦੇਖਣ ਨੂੰ ਮਿਲੇ।
ਡਿਫਰੈਂਟ ਤੁਹਾਡੇ ਵਾਸਤੇ ਲੈ ਕੇ।
ਬਟ ਮੈਨੂੰ ਕਈਆਂ ਦੇ ਫੋਨ ਵੀ ਆਏ ਵੀ ਨਹੀਂ, ਰਾਧਿਕਾ ਇਸ ਰੋਲ 'ਚ ਜੱਚਦੀ ਨਹੀਂ ਪਈ, ਪਰ ਕਈਆਂ ਦੇ ਕਮੈਂਟ ਆਏ ਨਹੀਂ ਠੀਕ ਆ ਵੀ ਸਾਨੂੰ ਕੁਛ ਨਵਾਂ ਦੇਖਣ ਨੂੰ ਮਿਲਿਆ। ਤੁਹਾਡੇ ਲਈ ਇਦਾਂ ਹੀ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ, ਨਵਾਂ ਕਨਸੈਪਟ ਲੈ ਕੇ ਆਵਾਂਗੇ। ਮਿਲਦੇ ਆ ਜਲਦੀ ਇਹੀ ਟੀਮ ਨਾਲ। ਬਾਕੀ ਜਿਹੜੇ ਹੋਰ ਵੀ ਸਾਰਿਆਂ ਨੇ ਇਹ 'ਚ ਕੰਮ ਕੀਤਾ, ਲਵਪ੍ਰੀਤ ਸਾਡਾ ਕੈਮਰਾ ਫੜ ਕੇ ਖੜੀ ਆ, ਮਨਪ੍ਰੀਤ, ਮੀਤ ਨਵੀਂ ਆਰਟਿਸਟ ਆ ਸਾਡੇ ਕੋਲ, ਉਹਨੇ ਵੀ ਬਹੁਤ ਸੋਹਣਾ ਕੰਮ ਕੀਤਾ। ਹੋਰ ਕਿਹੜੇ ਸੀਗੇ ਆਪਣੇ ਬੰਦੇ ਜਿਹੜੇ ਆਪਾਂ ਭੁੱਲ ਗਏ ਇਹਦੇ 'ਚ?
ਪ੍ਰਿੰਸ ਭਾਜੀ, ਸੋਨੀਆ ਦੀਦੀ ਹੁਣੀ ਸਾਰੇ।
ਪ੍ਰਿੰਸ ਭਾਜੀ, ਸੋਨੀਆ ਭਾਬੀ, ਉਹਨਾਂ ਦਾ ਹਸਬੈਂਡ ਗਗਨ ਭਾਜੀ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ। ਤੇ ਪ੍ਰਿੰਸ ਵੀਰੇ ਸੋਰੀ ਮੈਂ ਤੇਰੇ ਚਪੇੜਾਂ ਮਾਰੀਆਂ, ਉਹ ਬਸ ਮਾਰਨੀਆਂ ਹੀ ਪੈਂਦੀਆਂ ਕਈ ਵਾਰੀ। ਤੇ ਮੈਂ ਵੀ ਕਰੈਕਟਰ 'ਚ ਆ ਗਿਆ ਸੀ।
ਮੈਂ ਵੀ ਕਰੈਕਟਰ 'ਚ ਆ ਗਿਆ ਸੀਗਾ।
ਤੇ ਮਿਲਦੇ ਹਾਂ ਜਲਦੀ ਨਵੀਆਂ ਦੋਨੋਂ ਸੀਰੀਜ਼ਾਂ ਦੇ ਨਾਲ। ਜਲਦੀ ਤੋਂ ਜਲਦੀ ਚੈਨਲ ਨੂੰ Radhika Arora ਤੇ ਮਿਸਟਰ ਮਿਸਿਸ ਅਰੋੜਾ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਬੈਲ ਆਈਕਨ ਔਨ ਕਰਿਓ, ਕਿਸੇ ਵੀ ਟਾਈਮ ਨਵੀਂ ਸੀਰੀਜ਼ ਦਾ ਪਹਿਲਾ ਐਪੀਸੋਡ ਠਾਹ ਵੱਜਣਾ।